ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਬਾਈ ਨੇ ਦੱਸਿਆ ਮੇਰੇ ਬਾਰੇ, ਆਪਣਾ ਨਾਲ ਹੀ ਪਿੰਡ ਹੈ ਜੀ ਭਲਾਈਆਣਾ। ਮੇਰਾ ਨਾਮ ਹੈ ਜਗਮੀਤ ਸਿੰਘ ਤੇ ਆਪਾਂ ਆਮ ਜ਼ਿਮੀਂਦਾਰ ਪਰਿਵਾਰ ਚੋਂ ਆਉਣੇ ਆ, ਹਨਾ। ਤੇ ਆਪਾਂ ਨੂੰ ਬੱਕਰੀ ਪਾਲਣ ਦੇ ਵਿੱਚ ਹੋ ਗਿਆ ਜੀ 6-7 ਸਾਲ ਕੰਮ ਕਰਦਿਆਂ ਨੂੰ। ਨਾਲ ਮੇਰਾ ਹੈਗਾ ਪ੍ਰੋਸੈਸਿੰਗ ਦਾ ਕੰਮ, ਜਿਵੇਂ ਅਸੀਂ ਸਾਰੇ ਤਰ੍ਹਾਂ ਦੇ ਅਚਾਰ ਤਿਆਰ ਕਰਦੇ ਹਾਂ, ਸਬਜ਼ੀਆਂ ਦੇ ਬੀਜ ਹੋ ਗਏ, ਖੇਤੀਬਾੜੀ ਦੇ ਨਾਲ ਆਪਣੀ ਅਟੈਚਮੈਂਟ ਹੈਗੀ ਹੈ ਜੀ। ਸਾਰੀਆਂ ਜਿੰਨੀਆਂ ਬੱਕਰੀ ਪਾਲਣ ਦੀ ਟ੍ਰੇਨਿੰਗ ਹੈਗੀਆਂ ਜਾਂ ਸਬਜ਼ੀਆਂ ਅਚਾਰ ਦੀਆਂ, ਉਹ ਮੈਂ PAU Ludhiana ਤੋਂ, ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈਗੀ ਆ, ਉੱਥੋਂ ਸਾਰਾ ਕੰਮ ਸਿੱਖ ਕੇ ਫੇਰ ਆਪਾਂ ਸ਼ੁਰੂ ਕੀਤਾ ਸੀਗਾ। ਤੇ ਅੱਜ ਵਧੀਆ ਆਪਣਾ ਨਾਮ ਹੈਗਾ। ਜਿੰਨੀ ਮਿਹਨਤ ਕਰਦੇ ਆ, ਪਰਮਾਤਮਾ ਉਹਦਾ ਉਨਾ ਮੁੱਲ ਮੋੜੀ ਜਾਂਦਾ ਜੀ। ਵਧੀਆ ਮਿਹਨਤ ਦਾ ਮੁੱਲ ਆਪਣਾ ਮੁੜ ਰਿਹਾ ਹੈਗਾ। ਤੇ ਜੇ ਆਪਾਂ ਬੱਕਰੀ ਪਾਲਣ ਦੀ ਗੱਲ ਕਰੀਏ, ਅਸੀਂ 2500 ਦਾ ਇੱਕ ਬੱਕਰਾ ਲਿਆ ਸੀਗਾ ਦੇਸੀ, ਉਦੋਂ ਕੰਮ ਸ਼ੁਰੂ ਕੀਤਾ ਸੀਗਾ ਜੀ। ਉਹਨੂੰ ਪਾਲ ਕੇ 2-3 ਮਹੀਨੇ ਫਿਰ ਉਹ 5,500 ਦਾ ਵੇਚਿਆ ਸੀਗਾ। ਉਸ ਤੋਂ ਬਾਅਦ ਐਸਾ ਕੰਮ ਚੱਲਿਆ, ਅੱਜ ਤੱਕ ਨਾ ਤਾਂ ਕਦੇ ਜਾਨਵਰ ਨੇ ਆਪਾਂ ਨੂੰ ਘਾਟਾ ਪਾਇਆ ਤੇ ਨਾ ਕਦੇ ਆਪਣਾ ਮਨ ਅੱਕਿਆ ਵੀ ਯਾਰ ਇਸ ਕੰਮ 'ਚ ਕੋਈ ਫਾਇਦਾ ਨਹੀਂ ਗਾ, ਆਪਾਂ ਛੱਡ ਦਈਏ, ਹਨਾ। ਕਿਉਂਕਿ ਅੱਜ ਕੱਲ੍ਹ ਬਹੁਤ ਬੰਦੇ ਆਪਾਂ ਦੇਖਦੇ ਆ, ਸਾਨੂੰ ਹਰ ਰੋਜ਼ ਫੋਨ ਆਉਂਦੇ ਆ ਵੀ ਕੰਮ ਸ਼ੁਰੂ ਕੀਤਾ ਬਾਈ ਯਾਰ, ਕੋਈ ਕਾਮਯਾਬੀ ਨਹੀਂ ਮਿਲੀ, ਆਪਾਂ ਕੰਮ ਛੱਡਣਾ, ਬੱਕਰੀਆਂ ਵੇਚਣੀਆਂ। ਲੋਕ 20-20 ਹਜ਼ਾਰ ਦੀਆਂ ਬੱਕਰੀਆਂ ਲੈ ਕੇ 8-8, 10-10 ਹਜ਼ਾਰ ਦੀਆਂ ਫੜਾਉਂਦੇ ਆਪ ਦੇਖੇ ਆ। ਵੀ ਜੇ ਤੁਸੀਂ ਬੱਕਰੀ ਪਾਲਣ ਦਾ ਸੋਚਿਆ ਹੈਗਾ, ਇੰਨੀ ਦੂਰੋਂ ਦੂਰੋਂ ਚੱਲ ਕੇ ਇੱਥੇ ਆਏ ਹੋ, ਹਨਾ, ਪਹਿਲਾਂ ਆਪਦਾ ਮਨ ਪੱਕਾ ਬਣਾਇਓ ਜੀ ਵੀ ਅਸੀਂ ਕੰਮ ਕਰਨਾ ਹੈਗਾ, ਤੇ ਚਾਹੇ ਘਾਟਾ ਹੋਵੇ ਚਾਹੇ ਵਾਧਾ ਹੋਵੇ, ਕੰਮ ਤਰੀਕੇ ਨਾਲ ਵਧੀਆ ਹੌਸਲਾ ਰੱਖ ਕੇ ਕਰਨਾ। ਕਈ ਭਰਾ ਕੀ ਹੁੰਦੇ ਆ, ਵੀਡੀਓ ਵਗੈਰਾ ਦੇਖ ਲੈਂਦੇ ਆ ਜਾਂ ਕਿਸੇ ਰਿਸ਼ਤੇਦਾਰ ਨੇ ਕੋਈ ਫਾਰਮ ਕਰ ਲਿਆ ਵੀ ਯਾਰ ਆਪਾਂ ਵੀ ਕਾਮਯਾਬ ਹੋ ਜਾਂਗੇ, ਸਾਡੇ ਰਿਸ਼ਤੇਦਾਰ ਨੇ ਇੰਨੇ ਲੱਖ ਦਾ ਬੱਕਰਾ ਵੇਚਿਆ, ਬੱਕਰੀ ਵੇਚੀ, ਹਨਾ। ਆਪਾਂ ਕਿਸੇ ਦੀ ਰੀਸ ਨਾਲ ਕੰਮ ਕਰ ਲੈਂਦੇ ਆ, ਪਰ ਅੱਗੇ ਜਾ ਕੇ ਜਦੋਂ ਖੁਦ ਨੂੰ ਕੰਮ ਕਰਨਾ ਪੈਂਦਾ ਹੈਗਾ ਤਾਂ ਉਦੋਂ ਜਿਹੜੇ ਸਮੀਕਰਨ ਉਹ ਬਦਲ ਜਾਂਦੇ ਆ। ਪ੍ਰੈਕਟੀਕਲ ਦੇ ਵਿੱਚ ਬਹੁਤ ਫਰਕ ਹੁੰਦਾ ਜੀ। ਜਿਹੜਾ ਬੰਦਾ ਸਮਾਂ ਦੇ ਸਕਦਾ ਇਸ ਕੰਮ ਨੂੰ, ਚਾਹੇ ਅੱਜ ਕੱਲ੍ਹ ਆਪਣੀ ਸਾਰਿਆਂ ਦੀ ਲਾਈਫ ਬਿਜੀ ਆ, ਹੋਰ ਵੀ ਕੰਮ ਹੁੰਦੇ ਆ, ਬਿਜ਼ਨਸ ਹੁੰਦੇ ਆ, ਹਨਾ। ਆਪਾਂ ਲੇਬਰ ਤੋਂ ਕੰਮ ਕਰਵਾਉਣਾ ਹੈਗਾ, ਲੇਬਰ ਵੀ ਵਧੀਆ ਕੰਮ ਕਰ ਸਕਦੀ ਆ, ਪਰ ਬੰਦੇ ਦਾ ਆਪਦਾ ਇੰਟਰਸਟ ਹੋਣਾ ਚਾਹੀਦਾ। ਸਵੇਰ ਸ਼ਾਮ ਤੁਸੀਂ ਫਾਰਮ ਦੇ ਵਿੱਚ ਆਓ, ਗੇੜਾ ਮਾਰੋ। ਜੇ ਕੋਈ ਜਾਨਵਰ ਤੁਹਾਨੂੰ ਲੱਗਦਾ ਹੈਗਾ ਸਾਡਾ ਬਿਮਾਰ ਹੈਗਾ, ਇਹ ਨਾ ਸੋਚੋ ਵੀ ਯਾਰ ਚਲੋ ਹੋ ਜਾਊਗਾ ਠੀਕ, ਸੁਬਾਹ ਦੇਖਾਂਗੇ, ਡਾਕਟਰ ਨੂੰ ਬੁਲਾਵਾਂਗੇ। ਜੇ ਸ਼ਾਮ ਨੂੰ ਜਾਨਵਰ ਨੂੰ ਬੁਖਾਰ ਹੈਗਾ ਤਾਂ ਉਹਦਾ ਸ਼ਾਮ ਨੂੰ ਟਰੀਟਮੈਂਟ ਕਰੋ, ਫਿਰ ਤੁਹਾਨੂੰ ਕਦੇ ਵੀ ਘਾਟਾ ਨਹੀਂ ਪਊਗਾ। ਜ਼ਿਆਦੇ ਲੋਕਾਂ ਦਾ ਨੁਕਸਾਨ ਕਿਉਂ ਹੋ ਰਿਹਾ ਹੈਗਾ? ਬੱਕਰੀ ਨੂੰ ਸਮਝਦੇ ਆ ਵੀ ਇਹ ਤਾਂ ਆਮ ਜਿਹਾ ਜਾਨਵਰ ਆ, ਇਹਨੂੰ ਕੋਈ ਬਿਮਾਰੀ ਨਹੀਂ ਲੱਗਦੀ, ਆਪਣੇ ਆਪ ਠੀਕ ਹੋ ਜਾਂਦੀ ਆ। ਅਸਲ ਦੇ ਵਿੱਚ ਬੱਕਰੀ ਸਾਰੇ ਜਾਨਵਰਾਂ ਨਾਲੋਂ ਸੈਂਸਿਟਿਵ ਹੈਗੀ ਆ।
ਮੱਝ ਗਾਂ ਨੂੰ ਕੋਈ ਬਿਮਾਰੀ ਆਉਂਦੀ ਹੈ, ਹੌਲੀ ਹੌਲੀ ਉਹ ਕਮਜ਼ੋਰ ਹੁੰਦਾ। ਬੱਕਰੀ ਨੂੰ ਬੁਖਾਰ ਹੋ ਗਿਆ, ਜੇ ਸੁਬਾਹ ਹੋਇਆ ਸ਼ਾਮ ਤੱਕ ਨਾ ਦੇਖਿਆ ਤਾਂ ਉਹ ਇਹੋ ਜਿਹੀ ਕੰਡੀਸ਼ਨ 'ਚ ਹੋ ਜਾਂਦੀ ਹੈ ਵੀ ਉਸ ਤੋਂ ਬਾਅਦ ਕੋਈ ਜਿਹੜਾ ਟੀਕਾ ਇੰਜੈਕਸ਼ਨ ਉਹਦੇ ਤੇ ਕੰਮ ਨਹੀਂ ਕਰਦਾ ਤੇ ਬੱਕਰੀ ਖਾਣਾ ਪੀਣਾ ਛੱਡ ਜਾਂਦੀ ਆ। ਜੇ ਆਫਰ ਗਈ ਬੱਕਰੀ ਤਾਂ ਵੀ ਤੁਹਾਨੂੰ ਪਤਾ ਵੀ ਬਹੁਤ ਛੇਤੀ ਇਹ ਮਰਦੀ ਹੈਗੀ ਹੈ ਨਾ। ਤਾਂ ਆਪਦਾ ਪੱਕੇ ਮਨ ਦੇ ਨਾਲ ਇਹ ਕੰਮ ਕਰਿਓ, ਫੇਰ ਕਦੇ ਵੀ ਤੁਹਾਨੂੰ ਘਾਟਾ ਨਹੀਂ ਪਊਗਾ, ਨਾ ਤੁਸੀਂ ਇਸ ਕੰਮ ਤੋਂ ਕਦੇ ਨਿਰਾਸ਼ ਹੋਵੋਗੇ। ਨਸਲ ਜਿਹੜੀ ਮਰਜ਼ੀ ਤੇ ਕੰਮ ਕਰ ਲਓ, ਸਾਰੀਆਂ ਨਸਲਾਂ ਵਧੀਆ ਨੇ। ਜ਼ਰੂਰੀ ਨਹੀਂ ਗਾ ਵੀ ਆਪਾਂ 30-30, 40-40 ਹਜ਼ਾਰ ਦੀਆਂ ਬੀਟਲ ਬੱਕਰੀਆਂ ਲੈਣੀਆਂ ਫਿਰ ਆਪਾਂ ਨੂੰ ਕਮਾਈ ਵੱਧ ਹੋਊਗੀ, ਇਹ ਨਹੀਂ ਹੁੰਦਾ। ਕਦੇ ਵੀ ਮਹਿੰਗਾ ਜਾਨਵਰ ਲੈ ਕੇ ਕਮਾਈ ਨਹੀਂ ਵੱਧਦੀ ਹੁੰਦੀ। ਜਾਨਵਰ ਹਮੇਸ਼ਾ ਭਾਅ ਵਾਲਾ ਲਓ, ਜਿਹੜਾ ਆਪਾਂ ਨੂੰ ਵਧੀਆ ਰੇਟ 'ਚ ਮਿਲੇ, ਤੰਦਰੁਸਤ ਹੋਵੇ, ਉਹਦੇ ਤੇ ਕੰਮ ਕਰੋਗੇ ਤਾਂ ਤੁਹਾਡੀ ਆਟੋਮੈਟਿਕ ਕਮਾਈ ਵਧਣੀ ਹੈ ਜੀ। ਚਾਹੇ ਬਰਬਰੀ ਨਸਲ ਤੇ ਕੰਮ ਕਰ ਲਓ, ਕਈ ਭਰਾ ਹੈਗੇ ਆ ਦੇਸੀ ਬੱਕਰੀਆਂ ਤੇ ਕੰਮ ਕਰਦੇ ਆ, ਦੇਸੀ ਬੱਕਰੀ ਵੀ ਬਹੁਤ ਵਧੀਆ ਆਮਦਨ ਦਿੰਦੀ ਆ, ਬਿਮਾਰੀ ਬਹੁਤ ਘੱਟ ਲੱਗਦੀ ਆ। ਹੋਰ ਜਿਵੇਂ ਸਮੱਸਿਆਵਾਂ ਬੀਟਲ ਦੇ ਵਿੱਚ ਜਿਵੇਂ ਥਣ ਵਗੈਰਾ ਖਰਾਬ ਹੋ ਜਾਂਦੇ ਆ, ਉਹ ਚੀਜ਼ ਦੇਸੀ ਬੱਕਰੀ 'ਚ ਬਹੁਤ ਘੱਟ ਹੁੰਦੀ ਆ। ਤੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਅੱਧ ਰੇਟ ਹੀ ਹੁੰਦਾ ਬੀਟਲ ਨਾਲੋਂ। ਠੀਕ ਹੈ ਜੀ। ਨਸਲ ਕਿਸੇ ਤੇ ਵੀ ਕੰਮ ਕਰ ਲਓ, ਕੋਈ ਦਿੱਕਤ ਨਹੀਂ ਗੀ, ਪਰ ਕੰਮ ਕਰੋ ਤਰੀਕੇ ਨਾਲ। ਜੇ ਆਪਣੇ ਕੋਲੇ ਕੋਈ ਚਾਰ ਪੈਸੇ ਹੈਗੇ ਆਪਾਂ ਲਾਉਣੇ ਆ ਵੀ ਫਾਰਮ ਕਰਨਾ, ਵੱਡਾ ਕਰਨਾ, ਅੱਜ ਜੇ ਤੁਹਾਡੇ ਕੋਲੇ 4-5 ਲੱਖ ਰੁਪਏ, ਇਹ ਨਾ ਸੋਚੋ ਵੀ 4-5 ਲੱਖ ਦੀਆਂ ਅੱਜ ਹੀ ਬੱਕਰੀਆਂ ਪਾਉਣੀਆਂ ਹਨਾ, ਵੀ ਆਪਾਂ ਇਕੱਠਿਆ ਫਾਰਮ ਬਣਾ ਲਿਆ, 50 ਨਗ ਇਕੱਠੇ ਲੈ ਆਂਦੇ। ਤੁਹਾਨੂੰ ਬੱਕਰੀ ਪਾਲਣ ਦਾ ਊੜਾ ਆੜਾ ਵੀ ਨਹੀਂ ਪਤਾ, 40-50 ਹਜ਼ਾਰ, 50 ਬੱਕਰੀਆਂ ਤੁਸੀਂ ਕਿੱਥੋਂ ਸਾਂਭ ਲਓਗੇ? ਪਹਿਲਾਂ ਇਸ ਕੰਮ ਨੂੰ ਸਿੱਖੋ। ਸਿੱਖਿਆ ਕਿਵੇਂ ਜਾਂਦਾ? ਖੁਦ ਪ੍ਰੈਕਟੀਕਲ ਕਰਕੇ। ਚਾਹੇ ਤੁਸੀਂ ਟ੍ਰੇਨਿੰਗਾਂ ਇੱਥੇ ਕਰ ਲਓ, ਹੋਰ ਕਿਤੇ ਕਰ ਲਓ, ਇੱਕ ਸਾਲ ਟ੍ਰੇਨਿੰਗ ਲਈ ਜਾਓ, ਪਰ ਜਿਹੜੀ ਚੀਜ਼ ਤੁਹਾਨੂੰ ਬੱਕਰੀ ਨੇ ਤੁਹਾਡੇ ਘਰੇ ਆ ਕੇ ਸਿਖਾਉਣੀ ਆ, ਉਹ ਟ੍ਰੇਨਿੰਗਾਂ ਦੇ ਵਿੱਚ ਨਹੀਂ ਸਿੱਖੀ ਜਾਂਦੀ ਜੀ। ਇੱਥੋਂ ਕੁਝ ਸਿੱਖ ਜਾਓਗੇ, 10 ਗੱਲਾਂ ਸੁਣ ਲਓਗੇ, ਉਹਦੇ ਚੋਂ 5 ਯਾਦ ਰਹਿਣਗੀਆਂ, ਕੁਝ ਭੁੱਲੋਗੇ। ਜਦੋਂ ਤੁਸੀਂ ਖੁਦ ਬੱਕਰੀ ਰੱਖੋਗੇ ਤਾਂ ਬਹੁਤ ਗੱਲਾਂ ਤੁਹਾਨੂੰ ਬੱਕਰੀ ਨੇ ਸਿਖਾਉਣੀਆਂ, ਫਿਰ ਤੁਸੀਂ ਪੁੱਛੋਗੇ, ਸਿੱਖੋਗੇ ਹਨਾ। ਉਸ ਹਿਸਾਬ ਨਾਲ ਜਦੋਂ ਤਜਰਬਾ ਵੱਧਦਾ ਹੈਗਾ ਤਾਂ ਫਿਰ ਆਪਾਂ ਨੂੰ ਪੂਰੀ ਸਮਝ ਆਉਂਦੀ ਹੈ ਵੀ ਬੱਕਰੀ ਪਾਲਣ ਅਸਲ ਦੇ ਵਿੱਚ ਹੈ ਕੀ। ਇਹਦੇ ਵਿੱਚ ਜਿਵੇਂ ਅੱਜ ਕੱਲ੍ਹ ਦਿਖਾਇਆ ਜਾਂਦਾ ਵੀ ਬੱਕਰੀ ਤੁਸੀਂ ਬੀਟਲ ਲਓ 20,000 ਦੀ, ਉਹਦੇ ਬੱਚੇ 10-10 ਹਜ਼ਾਰ ਦੇ ਵਿਕਦੇ ਆ, ਸਾਲ ਦੇ ਵਿੱਚ ਦੋ ਵਾਰੀ ਬੱਕਰੀ ਸੂੰਦੀ ਆ, ਇੰਨੀ ਆਮਦਨ ਹੁੰਦੀ ਆ, ਫ੍ਰੀ ਹੋ ਜਾਂਦੀ ਆ। ਪਰ ਜਦੋਂ ਤੁਸੀਂ ਪ੍ਰੈਕਟੀਕਲ ਕਰੋਗੇ ਤਾਂ ਇਹ ਗੱਲਾਂ ਬਦਲ ਜਾਂਦੀਆਂ ਹੈਗੀਆਂ। ਹਰ ਬੱਚਾ ਜਿਹੜਾ 10,000 ਦਾ ਜੰਮਦਾ ਨਹੀਂ ਵਿਕਦਾ ਜੀ। ਕਈ ਬੱਚੇ ਹੁੰਦੇ ਆ 3,000 ਦੇ ਵੀ ਵਿਕਣਾ ਬੱਚਾ, ਕਈ ਬੱਚਾ 20,000 ਦਾ ਵੀ ਵਿਕਣਾ, ਠੀਕ ਆ। ਤੁਹਾਡੇ ਜਾਨਵਰ ਦੀ ਕੁਆਲਿਟੀ ਤੇ ਡਿਪੈਂਡ ਕਰਦਾ ਹੈਗਾ ਵੀ ਉਹ ਕਿਹੋ ਜਿਹੇ ਰੇਟ ਤੇ ਵਿਕਣਾ।
ਤੇ ਆਪਾਂ ਬਾਈ ਨੇ ਜਿਵੇਂ ਲੋਨ ਬਾਰੇ ਸਾਰੀਆਂ ਗੱਲਾਂ ਦੱਸਤੀਆਂ, ਉਹ ਤੁਹਾਡੀ ਇੱਛਾ ਹੈਗੀ ਆ ਲੋਨ ਲੈ ਕੇ ਕੰਮ ਕਰਨਾ ਜਾਂ ਤੁਸੀਂ ਆਪਣਾ ਛੋਟੇ ਲੈਵਲ ਤੋਂ ਕੰਮ ਚੱਕਣਾ, ਖੁਦ ਦੇ ਪੈਸਿਆਂ ਨਾਲ ਹੌਲੀ ਹੌਲੀ ਕੰਮ ਵਧਾਉਣਾ ਹੈਗਾ। ਤਾਂ ਸਭ ਤੋਂ ਪਹਿਲਾਂ ਜਿਹੜੀ ਗੱਲ ਦੀ ਸ਼ੁਰੂਆਤ ਹੁੰਦੀ ਆ ਵੀ ਆਪਾਂ ਫਾਰਮ ਬਣਾ ਲਿਆ ਜਾਂ ਘਰੇ ਇਰਾਦਾ ਕਰ ਲਿਆ ਵੀ ਬੱਕਰੀਆਂ ਆਪਾਂ ਲੈ ਕੇ ਆਉਣੀ ਆ, ਤਾਂ ਬੱਕਰੀ ਦੀ ਚੋਣ ਕਿਵੇਂ ਕਰਨੀ ਆ। ਮੇਨ ਗੱਲ ਸਭ ਤੋਂ ਇਹ ਹੈਗੀ ਆ ਵੀ ਅੱਗੇ ਜਾ ਕੇ ਜਿਹੜੀ ਬੱਕਰੀ ਨੇ ਤੁਹਾਨੂੰ ਆਮਦਨ ਦੇਣੀ ਆ, ਉਹਦੀ ਆਪਾਂ ਚੋਣ ਕਿਵੇਂ ਕਰਨੀ ਆ। ਕੋਈ ਤੁਹਾਡੇ 'ਚ ਭਰਾ ਹੈਗਾ ਜਿਹਨੂੰ ਊੜਾ ਆੜਾ ਵੀ ਨਹੀਂ ਪਤਾ ਬੱਕਰੀ ਦਾ, ਜਿਹਨੂੰ ਜਮਾਂ ਹੀ ਨਹੀਂ ਪਤਾ, ਹਨਾ? ਸਾਰੇ ਭਰਾ ਹੈਗੇ ਆ, ਹਨਾ? ਬਾਈ ਤੁਸੀਂ ਖੜੇ ਹੋਏ ਹੋ ਜੀ, ਜਦੋਂ ਆਪਾਂ ਬੱਕਰੀ ਲੈਣੀ ਆ, ਹੁਣ ਤੁਸੀਂ ਕੀ ਸੋਚ ਕੇ ਲਓਗੇ ਵੀ ਬੱਕਰੀ ਕਿੱਦਾਂ ਦੀ ਲੈਣੀ ਹੈਗੀ ਆ, ਕਿਹੜੀ ਨਸਲ ਪਸੰਦ ਆ ਤੁਹਾਨੂੰ?
ਦੇਸੀ ਹੋਵੇ ਜਾਂ ਉਹਦੇ ਬਾਰੇ ਦੇਖਿਆ ਵੀ ਸੈਨਨ।
ਹਾਂ, ਸਾਨਣ। ਸਾਨਣ। ਕੀ ਦੇਖ ਕੇ ਬੱਕਰੀ ਖਰੀਦੋਗੇ ਤੁਸੀਂ?
ਜਿਹੜੀ ਆਪਾਂ ਨੂੰ ਮਤਲਬ ਜਿਵੇਂ ਸਾਨਣ ਆ, ਉਹ ਡੈਰੀ ਲਈ ਜ਼ਿਆਦਾ ਵਰਤੀ ਜਾਂਦੀ ਹੈ ਜੀ। ਦੁੱਧ ਦੇ ਡੇਲੀ ਬੇਸਿਸ ਤੇ ਆਪਾਂ ਨੇ।
ਹਾਂਜੀ।
ਤੇ ਜਿਹੜੀ ਆਪਣੀ ਦੂਜੀ ਬੱਕਰੀਆਂ ਨੇ, ਉਹ ਆਪਾਂ ਨੂੰ ਸੁੱਕੀਆਂ ਵਾਲਾ
ਹਾਂਜੀ। ਠੀਕ ਹੈ ਜੀ, ਓਕੇ। ਤੁਸੀਂ ਸਾਨਣ ਬਰੀਡ ਤੇ ਉਹ ਕਰਦੇ ਹੋ, ਹਨਾ? ਇਹਨਾਂ ਸਵਾਲਾਂ 'ਚੋਂ ਹੀ ਬਹੁਤ ਕੁਝ ਸਿੱਖਣਾ ਜੀ। ਹੋਰ ਕੋਈ ਭਰਾ ਜਿਹੜਾ ਨਵਾਂ ਹੈਗਾ ਉਹ ਦੱਸੋ, ਤੁਸੀਂ ਦੱਸੋ ਜੀ ਕਿਹੜੀ ਬੱਕਰੀ ਕਿਵੇਂ ਦੀ ਪਸੰਦ ਕਰੋਗੇ? ਬੱਕਰੀ ਮੰਨ ਲਓ ਮੰਡੀ 'ਚ ਤੁਸੀਂ ਆਏ ਹੋ ਬੱਕਰੀ ਖਰੀਦਣ, ਕਿਹੋ ਜਿਹੀ ਬੱਕਰੀ ਤੁਸੀਂ ਲਓਗੇ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਪਤਾ ਕਰਾਂ ਵੀ ਬਿਮਾਰ ਸਭ ਤੋਂ ਘੱਟ ਕਿਹੜੀ ਹੁੰਦੀ ਹੈ, ਫੀਡ ਦਾ ਖਰਚਾ ਕਿਹਦਾ ਸਭ ਤੋਂ ਘੱਟ ਹੈ, ਬੱਚੇ ਕਿਹੜੀ ਜ਼ਿਆਦਾ ਦਿੰਦੀ ਹੈ, ਕਿੰਨੀ ਏਜ ਦਾ ਬੱਚਾ ਕਿੰਨੇ ਪੈਸਿਆਂ ਦਾ ਵਿਕਦਾ, ਕਿਹੜੀ ਕੁਆਲਿਟੀ ਮਾਰਕੀਟ ਵਿੱਚ ਰਨਿੰਗ ਹੈ।
ਹਾਂਜੀ। ਉਹ ਤਾਂ ਚਲੋ ਅਲੱਗ। ਮੰਨ ਲਓ ਬੀਟਲ ਬੱਕਰੀ ਤੁਸੀਂ ਲੈਣੀ, ਉਹਦਾ ਕੀ ਚੀਜ਼ ਦੇਖੋਗੇ ਸਭ ਤੋਂ ਪਹਿਲਾਂ?
ਆਪਾਂ ਨੂੰ ਬਾਈ ਜੀ ਨੌਲੇਜ ਹੀ ਹੈ ਨਹੀਂ।
ਨਹੀਂ ਨੌਲੇਜ ਹੈ ਨਾ, ਠੀਕ ਹੈ।
ਇੱਕ ਬਾਈ ਜੀ ਰਿਕੁਐਸਟ ਹੋਰ ਸੀਗੀ, ਇੰਗਲਿਸ਼ 'ਚ ਲਿਖ ਲਓਗੇ ਬਾਈ ਜੀ?
ਹਾਂਜੀ। ਹਾਂ, ਇੰਗਲਿਸ਼ 'ਚ ਵੀ ਲਿਖ ਲਾਂ, ਕੋਈ ਗੱਲ ਨਹੀਂ। ਜਿੱਦਾਂ ਬਾਈ ਨੇ ਗੱਲ ਕਰੀ ਹੈ ਵੀ ਨੌਲੇਜ ਨਹੀਂ ਇਹਨਾਂ ਨੂੰ, ਇਹਨਾਂ ਨੇ ਟ੍ਰੇਨਿੰਗ ਲੈ ਲਈ ਹੈ ਨਾ ਜੀ, ਟ੍ਰੇਨਿੰਗ ਇਹਨਾਂ ਨੇ ਕਰ ਲਈ ਹੈਗੀ ਆ। ਇਹ ਕਿਸੇ ਬੰਦੇ ਦਾ ਸਹਾਰਾ ਲੈਣਗੇ ਆਪਦੇ ਆਸੇ-ਪਾਸੇ, ਜਿਹੜਾ ਕੋਈ ਇਹਨਾਂ ਦੇ ਵਪਾਰੀ ਆ ਜਾਂ ਫਾਰਮ ਵਾਲਾ ਜਾਂ ਰਿਸ਼ਤੇਦਾਰ ਆ, ਉਹਦੇ ਤੋਂ ਇਹ ਸਲਾਹ ਲੈਣਗੇ ਵੀ ਯਾਰ ਆਪਾਂ ਬੱਕਰੀਆਂ ਲੈ ਕੇ ਆਉਣੀਆਂ, ਮੇਰੇ ਨਾਲ ਮੰਡੀ ਚੱਲ ਜਾਂ ਮੇਰੇ ਨਾਲ ਫਾਰਮ ਚੱਲ, ਕਿਸੇ ਫਾਰਮ ਤੇ ਲੈ ਕੇ ਚੱਲ। ਜੇ ਤਾਂ ਬੰਦਾ ਬਾਈ ਜੀ ਹੋਇਆ ਉਹ ਵਧੀਆ ਚੰਗਾ ਇਮਾਨਦਾਰ ਰਿਸ਼ਤੇਦਾਰ, ਵਪਾਰੀ, ਦਲਾਲ, ਫਾਰਮ ਵਾਲਾ, ਤਾਂ ਉਹ ਇਹਨਾਂ ਨੂੰ ਕਾਮਯਾਬ ਕਰ ਦੂਗਾ, ਜਾਨਵਰ ਚੰਗਾ ਦਵਾ ਦੂਗਾ। ਤੇ ਜੇ ਬਾਈ ਉਹਨੇ ਇਹਨਾਂ ਦੀ ਲਵਾਉਣੀ ਹੋਈ ਛਾਲ, ਹਨਾ, ਸਿੱਧੀ ਭਾਸ਼ਾ 'ਚ ਗੱਲ ਕਰੀਏ ਤਾਂ ਜਿਹੜੇ ਬੰਦੇ ਜਾਨਵਰ ਦਵਾਉਂਦੇ ਆ ਲੋਕਾਂ ਨੂੰ, ਸਭ ਤੋਂ ਪਹਿਲਾਂ ਉਹੀ ਫੇਲ ਕਰ ਦਿੰਦੇ ਆ ਜੀ ਜਾਨਵਰ। ਉਹਨਾਂ ਨੇ ਆਪਦੇ ਲਾਲਚ 'ਚ ਫਾਰਮ ਵਾਲੇ ਨਾਲ ਗੱਲ ਕਰ ਲਈ ਵੀ ਮੇਰੇ ਇੰਨੇ ਪੈਸੇ ਰੱਖ ਲਈ, 10,000 ਵਾਲੀ ਬੱਕਰੀ ਉਹਨੇ 15 ਦੀ ਵਿਕਾ ਦੇਣੀ ਆ, 2-3 ਹਜ਼ਾਰ ਉਹਨੇ ਲੈ ਲੈਣਾ। ਜਾਂ ਦਲਾਲਾਂ ਦਾ ਤਾਂ ਤੁਹਾਨੂੰ ਪਤਾ ਕੰਮ ਹੀ ਇਹ ਆ ਨਾ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਦਲਾਲ ਨੂੰ ਜਾਂ ਫਾਰਮ ਵਾਲੇ ਨੂੰ, ਕਿਉਂਕਿ ਦਲਾਲ ਵੀ ਇਸ ਕਿੱਤੇ ਦਾ ਇੱਕ ਹਿੱਸਾ ਹੈਗੇ ਆ, ਦਲਾਲ ਆ, ਵਪਾਰੀ ਆ। ਪਰ ਜਦੋਂ ਵੀ ਨਵਾਂ ਬੰਦਾ ਜਾਂਦਾ ਹੈਗਾ, 100 ਦੇ ਵਿੱਚੋਂ 90 ਬੰਦਿਆਂ ਨਾਲ ਇਹੀ ਕੁਛ ਹੁੰਦਾ ਜੀ, ਠੀਕ ਆ। ਇਹੀ ਕੁਝ ਦੇਖਿਆ ਹੈਗਾ ਆਪਾਂ ਆਪਦੇ ਤਜਰਬੇ ਦੇ ਵਿੱਚੋਂ। ਇਹ ਬਾਈ ਦੋ ਜਣਿਆਂ ਦੀ ਆਪਾਂ ਰਾਏ ਲੈ ਲਈ। ਜਿਹੜੇ ਬੰਦੇ ਨੂੰ ਪਤਾ ਹੈਗਾ ਬੱਕਰੀਆਂ ਬਾਰੇ ਥੋੜਾ ਬਹੁਤ, ਉਹ ਵੀ ਹੱਥ ਖੜਾ ਕਰਿਓ, ਜਿਨ੍ਹਾਂ ਨੂੰ, ਜਿਹੜੇ ਕੰਮ ਕਰ ਰਹੇ ਆ, ਕਿਸੇ ਕੋਲੇ ਹੈਗੀਆਂ ਬੱਕਰੀਆਂ ਇਸ ਟਾਈਮ।
ਬਾਈ, ਤੁਸੀਂ ਦੱਸਿਓ ਖੜੇ ਹੋ ਕੇ ਜੀ, ਜਦੋਂ ਤੁਹਾਡੇ ਵਰਗਾ ਬੰਦਾ ਜਾਨਵਰ ਖਰੀਦਦਾ ਹੈਗਾ, ਤੁਸੀਂ ਕੀ ਦੇਖਦੇ ਹੋ ਬੱਕਰੀ ਖਰੀਦਣ ਲੱਗੇ?
ਬੱਕਰੀ ਦੀ ਕੁਆਲਿਟੀ ਦੇਖਣੀ ਪੈਂਦੀ ਹੈ।
ਹਾਂਜੀ।
ਬੱਕਰੀ की एज ਦੇਖਣੀ ਪੈਂਦੀ ਹੈ।
ਹਾਂਜੀ।
ਕਿਸ ਏਜ ਕੀ ਬੱਕਰੀ ਹੈ।
ਹਾਂਜੀ।
ਉਹ ਥਣ ਲੋਟੀ ਚੱਡਾ ਅੱਛਾ ਨਹੀਂ ਹੈ।
ਹਾਂਜੀ।
ਕੁਆਲਿਟੀ ਦੇਖਣੀ ਪੈਂਦੀ ਹੈ।
ਬਾਈ ਨੇ ਗੱਲ ਕੀਤੀ ਹੈ ਏਜ ਵੀ, ਏਜ ਦੇਖਣੀ ਪੈਂਦੀ ਹੈ, ਸਭ ਤੋਂ ਜ਼ਰੂਰੀ ਗੱਲ ਹੁੰਦੀ ਹੈ ਜੀ। ਏਜ ਦਾ ਆਪਾਂ ਨੂੰ ਪਤਾ ਕਿੱਥੋਂ ਲੱਗਦਾ? ਦੰਦਾਂ ਤੋਂ। ਠੀਕ ਹੈ ਜੀ, ਉਮਰ। ਏਜ ਜਿਹੜੀ ਹੈਗੀ ਆ ਮੇਨ ਹੁੰਦੀ ਹੈ ਜੀ ਬੱਕਰੀਆਂ ਦੇ ਵਿੱਚ। ਠੀਕ ਹੈ ਜੀ। ਚਲੋ ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ ਇਹਨਾਂ ਸਵਾਲਾਂ ਤੋਂ। ਬਾਈ ਹੋਰਾਂ ਨੇ ਰਾਏ ਦਿੱਤੀ, ਜਿਵੇਂ ਬਾਈ ਨੇ ਦੱਸਿਆ ਹੈਗਾ ਵੀ ਸਾਨਣ ਬਰੀਡ ਮੈਂ ਪਸੰਦ ਕਰੂੰਗਾ ਕਿਉਂਕਿ ਉਹ ਡੇਅਰੀ ਦੇ ਵਿੱਚ ਆਉਂਦੀ ਹੈਗੀ ਆ। ਬਾਈ, ਤੁਹਾਨੂੰ ਪਤਾ ਕਿੱਥੋਂ ਲੱਗਿਆ ਇਹ ਸਾਨਣ ਬਰੀਡ ਬਾਰੇ? ਵੀਡੀਓ ਦੇਖਿਆ ਸੀ, ਹਨਾ? ਅਸਲ ਦੇ ਵਿੱਚ ਕੀ ਹੈ ਜੀ, ਅਸੀਂ ਇਹ ਸਾਨਣ ਬਰੀਡ ਬਾਰੇ ਅੱਜ ਤੋਂ 6-7 ਮਹੀਨੇ ਪਹਿਲਾਂ ਹੀ ਮੈਂ ਇਹ ਗੱਲ ਕਈ ਭਰਾਵਾਂ ਨਾਲ ਕੀਤੀ ਸੀਗੀ ਵੀ ਆਪਣੇ ਹੁਣ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲੂਗਾ। ਜਿਵੇਂ ਲੋਕਾਂ ਨੇ ਇੱਥੇ ਪਹਿਲਾਂ ਈਮੂ ਪੰਛੀ ਨੂੰ ਪ੍ਰਮੋਟ ਕੀਤਾ ਸੀਗਾ, ਉਸ ਤੋਂ ਬਾਅਦ ਬੱਕਰੀਆਂ ਦੇ ਵਿੱਚ ਅਫਰੀਕਨ ਬੋਰ ਨੂੰ ਪ੍ਰਮੋਟ ਕੀਤਾ ਵੀ ਡੇਲੀ 400 ਗ੍ਰਾਮ weight ਕਰਦੀ ਆ, ਉਹਦੇ ਬੱਚੇ ਮਹਿੰਗੇ ਰੇਟਾਂ ਤੇ ਵੇਚੇ, ਹਨਾ। ਵੀ ਅਸੀਂ ਅੱਜ ਤੋਂ 5-6 ਮਹੀਨੇ ਪਹਿਲਾਂ ਸੋਚਿਆ ਸੀ ਵੀ ਸਾਨਣ ਦਾ ਟ੍ਰੈਂਡ ਚੱਲਣਾ ਹੈਗਾ ਤੇ ਉਹ ਗੱਲ ਅੱਜ ਹੋ ਚੁੱਕੀ ਆ, ਹਨਾ। ਕਾਫੀ ਵੀਡੀਓ ਆਉਂਦੀਆਂ ਹੈਗੀਆਂ ਜਾਂ ਜਿਹੜੇ ਆਪਣੇ ਨਾਲ ਦੀਆਂ ਸਟੇਟਾਂ ਦੇ ਬੰਦੇ ਹੈਗੇ ਆ, ਉਹ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਆ। ਸਾਨਣ ਬਰੀਡ ਹੈਗੀ ਆ ਬੱਕਰੀਆਂ ਦੀ, ਜਿਵੇਂ ਇਹ ਬੱਕਰੀ ਹੈਗੀ ਆ, ਇਦਾਂ ਦਾ ਹੁੰਦਾ ਉਹਦਾ ਸਾਰਾ ਢਾਂਚਾ ਹੈਗਾ। ਉਹਨੂੰ ਦੁੱਧ ਵਾਲੀ ਬਰੀਡ ਕਹਿ ਕੇ ਪ੍ਰਮੋਟ ਕੀਤਾ ਜਾ ਰਿਹਾ। ਪਰ ਬਾਈ ਜੀ, ਉਹਦੇ ਜਿਹੜਾ ਰੇਟ ਹੈਗੇ ਨੇ, ਨਵੀਂ ਬਰੀਡ ਕਰਕੇ ਉਹਦੇ ਬਹੁਤ ਜ਼ਿਆਦਾ ਰੇਟ ਹੈਗੇ ਨੇ, ਪਰ ਉਹ ਓਨੀ ਕਾਮਯਾਬ ਨਹੀਂ ਹੈਗੀ ਦੁੱਧ ਲਈ ਜਿੰਨੀ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖ ਲਓ ਵੀ ਬੀਟਲ ਬੱਕਰੀਆਂ 5-6 ਲੀਟਰ ਦੁੱਧ ਵਾਲੀਆਂ ਵੀ ਹੁੰਦੀਆਂ ਤੇ ਬੀਟਲ ਬੱਕਰੀਆਂ ਇਹੋ ਜਿਹੀਆਂ ਵੀ ਹੈਗੀਆਂ ਜਿਹੜੀਆਂ ਦੋ ਡੰਗਾਂ ਦਾ ਕਿਲੋ ਦੁੱਧ ਵੀ ਦੇਣਗੀਆਂ। ਸਾਰੀਆਂ ਬਰੀਡਾਂ ਦੇ ਵਿੱਚ ਇਹ ਹੁੰਦਾ, ਬਰਬਰੀ ਹੋ ਗਈ, ਬੀਟਲ, ਦੇਸੀ ਹੋ ਗਈ, ਕਦੇ ਵੀ ਕੋਈ ਇਹੋ ਜਿਹੀ ਨਸਲ ਨਹੀਂ ਬਣੀ ਵੀ ਜੇ 10 ਬੱਕਰੀਆਂ ਉਸ ਨਸਲ ਦੀਆਂ ਲੈਂਦੇ ਆ ਤਾਂ ਉਹ 5-5 ਲੀਟਰ ਦੁੱਧ ਵਾਲੀਆਂ ਹੀ ਹੋਣਗੀਆਂ। ਠੀਕ ਆ, ਜੇ ਤੁਸੀਂ 10 ਬੱਕਰੀਆਂ ਰੱਖੀਆਂ, ਉਹਦੇ 'ਚ ਇੱਕ ਦੋ ਹੀ ਹੋਣਗੀਆਂ 4-5 ਵਾਲੀਆਂ, ਦੂਜੀਆਂ ਕਿਲੋ 1.5 ਕਿਲੋ ਵਾਲੀਆਂ ਹੀ ਹੋਣਗੀਆਂ ਜਿਹੜੀਆਂ ਬੱਚੇ ਰਜਾਉਣਗੀਆਂ, ਉਹਨਾਂ ਦਾ ਦੁੱਧ ਤੁਸੀਂ ਚੋ ਨਹੀਂ ਸਕਦੇ। ਤੇ ਬੱਕਰੀਆਂ ਦਾ ਫਾਰਮ ਕਰਕੇ ਜੇ ਤੁਸੀਂ ਸੋਚਦੇ ਹੋ ਵੀ ਅਸੀਂ ਦੁੱਧ ਤੇ ਕੰਮ ਕਰਨਾ ਹੈਗਾ, ਉਹਦੇ 'ਚ ਲੌਂਗ ਟਾਈਮ ਨਹੀਂ ਆਪਾਂ ਚੱਲ ਸਕਦੇ। ਠੀਕ ਹੈ ਜੀ। ਜੇ ਆਪਾਂ ਸੋਚੀਏ ਵੀ ਆਪਾਂ ਦੁੱਧ ਪਾ ਕੇ ਇਹਦੇ 'ਚੋਂ ਆਮਦਨ ਲਵਾਂਗੇ, ਉਹਦੇ 'ਚ ਲੌਂਗ ਟਾਈਮ ਨਹੀਂ ਆਪਾਂ ਚੱਲ ਸਕਦੇ। ਤਾਂ ਤੁਸੀਂ ਭਰਾ ਜੀ ਜਿਹੜੀ ਆਪਣੀ ਲੋਕਲ ਪੰਜਾਬ ਦੀ ਬਰੀਡ ਆ, ਉਸ ਤੇ ਕੰਮ ਕਰਿਓ। ਸਾਨਣ ਦਾ ਤੁਸੀਂ ਟਰਾਇਲ ਕਰਨਾ, ਇੱਕ ਦੋ ਜਾਨਵਰ ਰੱਖ ਕੇ ਦੇਖ ਲਿਓ, ਸਾਨਣ ਨਾਲੋਂ ਬਰਬਰੀ ਬਰੀਡ ਬਹੁਤ ਵਧੀਆ ਹੈਗੀ ਆਪਣੇ ਲਈ। ਅੱਜ ਕੱਲ੍ਹ ਇਹਦੀ ਮਾਰਕੀਟ ਬਹੁਤ ਹੈਗੀ ਆ। ਤੇ ਚਾਹੇ ਤੁਸੀਂ ਬੀਟਲ ਦੇ ਕੰਮ ਕਰੋ, ਜੇ ਦੁੱਧ ਦੇ ਕੰਮ ਕਰਨਾ ਹੈਗਾ ਫਿਰ ਦੇਸੀ ਬੱਕਰੀਆਂ ਬਹੁਤ ਵਧੀਆ ਹੁੰਦੀਆਂ। ਚੰਗੀਆਂ ਭਾਲ ਕੇ ਇੱਕ ਇੱਕ ਦੋ ਦੋ ਕਰਕੇ ਦੁੱਧ ਵਾਲੀਆਂ ਚੰਗੀਆਂ ਦੇਸੀ ਬੱਕਰੀਆਂ ਖਰੀਦੋ, ਜਿਹੜੀਆਂ ਮਾਲ ਵਾਲੇ ਭਰਾਵਾਂ ਤੋਂ ਆਮ ਹੀ ਮਿਲ ਜਾਂਦੀਆਂ, ਤੁਹਾਨੂੰ ਰੇਟ 'ਚ ਵੀ ਮਿਲਣਗੀਆਂ ਤੇ ਉਹਦਾ ਦੁੱਧ ਵੀ ਨਹੀਂ ਰਲਦਾ ਕਿਸੇ ਬੱਕਰੀ ਨਾਲ ਜਾਂ ਸਾਨਣ ਬਰੀਡ ਨਾਲ, ਠੀਕ ਆ। ਕਦੇ ਵੀ ਠੱਗੀ ਦਾ ਸ਼ਿਕਾਰ ਨਾ ਹੋਵੋ। ਜਦੋਂ ਵੀ ਨਵੀਂ ਕੋਈ ਨਸਲ ਆਉਂਦੀ ਆ, ਕਿਸੇ ਵੀ ਪਸ਼ੂ 'ਚ ਆਉਂਦੀ ਆ, ਜਾਨਵਰਾਂ 'ਚ ਆਉਂਦੀ ਆ, ਤਾਂ ਉਹ ਨਸਲ ਨੂੰ ਜਿਹੜੇ ਬੰਦਿਆਂ ਨੇ ਪ੍ਰਮੋਟ ਕੀਤਾ ਹੁੰਦਾ, ਉਹ ਆਪਦੀ ਕਮਾਈ ਦੇ ਲਈ ਪ੍ਰਮੋਟ ਕਰਦੇ ਨੇ ਕਿ ਨਵੀਂ ਨਸਲ ਆ, ਲੋਕ ਖਰੀਦਣਗੇ। ਜਿਵੇਂ ਅਫਰੀਕਨ ਬੋਰ ਦੇ ਬੱਚੇ ਵੇਚਦੇ ਸੀਗੇ 2-2 ਹਜ਼ਾਰ, 2500 ਨੂੰ ਕਿੱਲੋ, ਤਾਂ ਜਦੋਂ ਅੱਗੇ ਆ ਕੇ ਫਾਰਮਾਂ ਤੇ ਆਉਂਦੇ ਸੀ, ਉਹਦੀ ਆਊਟਪੁੱਟ ਕੁਛ ਵੀ ਨਹੀਂ ਨਿਕਲੀ। ਮੰਡੀਆਂ ਤੇ ਹੁਣ ਤੁਸੀਂ ਦੇਖ ਲਓ, ਤੁੰਗ ਵਾਲੀ ਮੰਡੀ ਤੇ ਅਫਰੀਕਨ ਦੇ ਬੱਚੇ ਆਉਂਦੇ ਹੈਗੇ ਆ, ਬੱਕਰੇ ਆਉਂਦੇ ਆ ਵੱਡੇ, ਪਰ ਉਹਨਾਂ ਨੂੰ ਕੋਈ ਨਹੀਂ ਖਰੀਦਦਾ 1000 ਰੁਪਏ ਕਿੱਲੋ। ਮੀਟ ਤਾਂ ਜਿਹੜਾ ਆਪਣੀ ਮਾਰਕੀਟ ਆ ਰੇਟ ਦੀ 400-500, 600 ਨੂੰ ਕਿੱਲੋ ਮੀਟ ਆ, ਮੀਟ ਤਾਂ ਉਸ ਰੇਟ ਹੀ ਵਿਕਣਾ ਜੀ। ਉੱਥੇ ਕਿਸੇ ਨੇ ਨਹੀਂ ਦੇਖਣਾ ਵੀ ਅਫਰੀਕਨ ਬੋਰ ਦਾ ਮੀਟ ਆ ਜਾਂ ਦੇਸੀ ਆ ਜਾਂ ਬੀਟਲ ਆ ਜਾਂ ਬਰਬਰੀ ਆ। ਮੀਟ ਵਾਲੇ ਬੰਦੇ ਨੇ ਤਾਂ ਵਜਨ ਦੇਖਣਾ, ਜਿਹੜਾ ਜਾਨਵਰ ਥੋੜਾ ਜਿਹਾ ਰਾਜੀ ਆ, ਹੈਵੀ ਆ, ਉਹ ਖਰੀਦਣਾ, ਠੀਕ ਆ। ਨਸਲਾਂ ਦੇ ਵਿੱਚ ਕਦੇ ਵੀ ਨਾ ਉਹ ਸੋਚੋ ਵੀ ਇੱਕ ਨਸਲ ਹੀ ਖਾਸ ਦੁੱਧ ਦਿੰਦੀ ਆ, ਵੱਧ ਦੁੱਧ ਦਿੰਦੀ ਆ। ਸਭ ਤੋਂ ਵੱਧ ਜਿਹੜਾ ਦੁੱਧ ਦਾ ਰਿਕਾਰਡ ਆ ਹੁਣ ਤੱਕ ਬੀਟਲ ਦਾ ਹੈਗਾ। ਬੀਟਲ ਬੱਕਰੀਆਂ ਜਿਹੜੀਆਂ ਹੁਣ ਜਿਵੇਂ ਮੇਲੇ ਹੋ ਕੇ ਹਟਿਆ ਮੁੱਲਾਪੁਰ, ਦੁੱਧ ਚਵਾਈ ਦੇ ਹੋਏ ਸੀਗੇ, 7-8 ਲੀਟਰ ਵਾਲੀ ਬੱਕਰੀ ਉੱਥੇ ਪਹਿਲੇ ਨੰਬਰ ਤੇ ਆਈ ਸੀਗੀ। ਤੇ ਇੰਨਾ ਦੁੱਧ ਬਹੁਤ ਹੁੰਦਾ ਬੱਕਰੀ ਦੇ ਲਈ, 7 ਲੀਟਰ ਕਹਿਣਾ ਬਹੁਤ ਸੌਖਾ ਹੈਗਾ, ਬਹੁਤ ਦੁੱਧ ਹੁੰਦਾ ਜੀ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਆ ਗਈ ਬੱਕਰੀ ਦੀ ਚੋਣ ਜਿਹੜੀ ਕਿਵੇਂ ਕਰਨੀ ਆ ਜਦੋਂ ਆਪਾਂ ਖਰੀਦਣੀ ਆ। ਇਹ ਗੱਲ ਨੂੰ ਧਿਆਨ 'ਚ ਬਿਠਾ ਲਓ ਜੀ, ਤੁਸੀਂ ਠੱਗੀ ਦਾ ਸ਼ਿਕਾਰ ਨਹੀਂ ਹੋਵੋਗੇ ਕਦੇ ਵੀ। ਬੱਕਰੀ ਦੀ ਸਭ ਤੋਂ ਪਹਿਲਾਂ